ਸਤਿ ਸ਼੍ਰੀ ਅਕਾਲ, ਮੈਂ ਹਾਂ ਨਿਊਟ੍ਰੀਸ਼ਨਿਸਟ ਪੱਲਵੀ ਜੱਸਲ। ਆਮ ਤੌਰ ਤੇ ਮੈਨੂੰ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ microwave ਦਾ ਯੂਜ਼ ਕਰਨ ਦੇ ਨਾਲ ਕੀ cancer ਹੋ ਜਾਂਦਾ ਹੈ? ਕੀ microwave ਦੇ ਵਿੱਚ ਜਿਹੜੀਆਂ ਰੇਡੀਏਸ਼ਨਸ ਨਿਕਲਦੀਆਂ ਹੈ, ਕੀ ਉਹ ਸਾਡੀ ਸਿਹਤ ਨੂੰ ਖਰਾਬ ਕਰ ਸਕਦੀਆਂ? ਜੇ ਤੁਹਾਡੇ ਵੀ ਅਜਿਹੇ ਕੁਝ ਸਵਾਲ ਹੈਗੇ ਆ ਤਾਂ ਅੱਜ ਦਾ ਇਹ ਵੀਡੀਓ ਤੁਹਾਡੇ ਲਈ ਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗੀ ਕਿ ਸਾਇੰਟੀਫਿਕ ਰਿਸਰਚ ਨੇ ਇਹ ਸਾਬਿਤ ਕੀਤਾ ਹੈ ਕਿ microwave ਦੇ ਵਿੱਚ ਖਾਣਾ ਪਕਾਉਣ ਜਾਂ ਗਰਮ ਕਰਨ ਦੇ ਨਾਲ ਤੁਹਾਨੂੰ cancer ਨਹੀਂ ਹੁੰਦਾ। ਇਹਦਾ ਛੋਟਾ ਜਿਹਾ ਇੱਕ ਬਹੁਤ ਸਿੰਪਲ ਲੌਜਿਕ ਇਹ ਹੈ ਕਿ ਜਿਹੜੀ ਐਨਰਜੀ ਜਾਂ ਰੇਡੀਏਸ਼ਨ microwave ਦੇ ਵਿੱਚੋਂ ਨਿਕਲਦੀ ਹੈ ਜਾਂ ਜਿਹੜੀ ਤੁਹਾਡੇ ਖਾਣੇ ਨੂੰ ਗਰਮ ਜਾਂ ਕੁੱਕ ਕਰਦੀ ਹੈ, ਉਹ ਨਾਨ ਆਇਓਨਾਈਜ਼ਿੰਗ ਹੁੰਦੀ ਹੈ, ਯਾਨੀ ਕਿ ਉਹ ਤੁਹਾਡੇ ਡੀਐਨਏ ਨੂੰ ਚੇਂਜ ਨਹੀਂ ਕਰਦੀ, ਅਫੈਕਟ ਨਹੀਂ ਕਰਦੀ। ਤਾਂ ਇਸ ਲਈ microwave ਦੇ ਵਿੱਚ ਗਰਮ ਕੀਤਾ ਹੋਇਆ ਖਾਣਾ ਤੁਹਾਡੇ ਵਾਸਤੇ ਸੇਫ ਹੁੰਦਾ ਹੈ। ਲੇਕਿਨ ਬਹੁਤ ਸਾਰੀਆਂ ਸਾਵਧਾਨੀਆਂ ਹੈਗੀਆਂ ਜਿਹੜੀਆਂ ਤੁਹਾਨੂੰ ਵਰਤਣੀਆਂ ਚਾਹੀਦੀਆਂ ਜਦੋਂ ਤੁਸੀਂ microwave ਨੂੰ ਯੂਜ਼ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਜੀ ਜਦੋਂ microwave ਤੁਸੀਂ ਲੈ ਕੇ ਆਓ ਤਾਂ ਜਿਹੜੀ ਇਨਸਟਰਕਸ਼ਨ ਮੈਨੂਅਲ ਜਿਹੜਾ ਉਹਦੇ ਨਾਲ ਕਿਤਾਬ ਆਉਂਦੀ ਹੈ, ਉਹ ਤੁਹਾਨੂੰ ਸੰਭਾਲ ਕੇ ਰੱਖਣੀ ਚਾਹੀਦੀ ਹੈ। ਉਹਦੇ ਵਿੱਚ ਤੁਸੀਂ ਇਨਸਟਰਕਸ਼ਨਸ ਨੂੰ ਪੜ੍ਹੋ। ਆਪਾਂ ਕਹਿੰਦੇ ਤੇ ਇਹਦਾ ਕੀ ਫਾਇਦਾ ਹੈ, ਆਪਾਂ ਤਾਂ ਸਾਲਾਂ ਤੋਂ ਯੂਜ਼ ਕਰ ਰਹੇ ਹਾਂ microwave, ਲੇਕਿਨ ਤੁਸੀਂ ਉਹਨੂੰ ਇਨਸਟਰਕਸ਼ਨਸ ਨੂੰ ਜ਼ਰੂਰ ਪੜ੍ਹੋ। ਤੇ ਦੂਸਰੀ ਗੱਲ ਸਾਡੇ ਦਿਮਾਗ ਵਿੱਚ ਇਹ ਵੀ ਆਉਂਦੀ ਹੈ ਕਿ ਕੀ microwave ਦੇ ਵਿੱਚ ਜਿਹੜਾ ਖਾਣਾ ਅਸੀਂ ਗਰਮ ਕਰਦੇ ਹਾਂ, ਉਹਦੇ ਨਾਲ ਉਹਦੇ ਪੌਸ਼ਟਿਕ ਤੱਤਵ ਤਾਂ ਨਹੀਂ ਖਰਾਬ ਹੋ ਜਾਂਦੇ? ਡੈਫੀਨੇਟਲੀ ਹੁੰਦੇ ਆ, ਲੇਕਿਨ ਸਿਰਫ microwave ਦੇ ਵਿੱਚ ਹੀ ਨਹੀਂ, ਤੁਹਾਡੇ ਜਿਹੜੇ ਪੌਸ਼ਟਿਕ ਤੱਤਵ ਹੈ ਖਾਣੇ ਦੇ, specially vitamin B and vitamin C, ਉਹ ਜਦੋਂ ਆਪਾਂ ਪੈਨ ਵਿੱਚ ਖਾਣਾ ਗਰਮ ਕਰਦੇ ਹਾਂ ਉਹਦੇ ਵਿੱਚ ਵੀ ਨਸ਼ਟ ਹੁੰਦੇ ਆ। ਸੋ ਇਹ ਜਦੋਂ ਵੀ ਹੀਟ ਖਾਣੇ ਨੂੰ ਗਰਮ ਕਰਦੀ ਹੈ, ਕੁਝ ਜਿਹੜੇ ਹੀਟ ਸੈਂਸਿਟਿਵ ਨਿਊਟ੍ਰੀਐਂਟਸ ਹੁੰਦੇ, ਜਿਵੇਂ ਮੈਂ ਕਿਹਾ ਵਿਟਾਮਿਨ ਬੀ ਤੇ ਸੀ, ਉਹ ਤਾਂ ਖਰਾਬ ਹੋਣੇ ਹੀ ਹੈਗੇ, ਉਹਨਾਂ ਦੀ ਗੁਣਵੱਤਾ ਥੋੜੀ ਘਟਣੀ ਹੀ ਹੈ, ਕੁਆਂਟੀਟੀ ਘਟਣੀ ਹੀ ਹੈ। ਤਾਂ ਹੁਣ ਕਰੀਏ ਕੀ? ਹੁਣ ਨਿਊਟ੍ਰੀਸ਼ਨ ਦੇ ਜਿਹੜੇ ਆਪਾਂ ਪਾਠ ਪੜ੍ਹਦੇ ਹਾਂ ਕਿ ਸਾਨੂੰ ਪੂਰੇ ਨਿਊਟ੍ਰੀਸ਼ਨ ਜਿਹੜੀ ਹੈ ਉਹ ਖਾਣੇ ਦੇ ਜ਼ਰੀਏ ਲੈਣੀ ਹੈ, ਤਾਂ ਕੀ ਕਰਨਾ? ਜਿਹੜਾ ਵੀ ਤੁਸੀਂ ਰੀਹੀਟ ਕੀਤਾ ਗਿਆ ਖਾਣਾ ਹੈ microwave ਦੇ ਵਿੱਚ ਜਾਂ ਪੈਨ ਦੇ ਵਿੱਚ ਜਾਂ ਕੜਾਹੀ 'ਚ ਜਿਹੜਾ ਤੁਸੀਂ ਗਰਮ ਕਰਦੇ ਹੋ, ਉਹਦੇ ਨਾਲ ਇੱਕ ਸੈਲਡ ਦਾ ਬੋਲ ਖਾਓ ਔਰ ਉਹਦੇ ਵਿੱਚ ਤੁਸੀਂ ਨਿੰਬੂ ਪਾ ਲਓ, ਆਪਣੇ ਆਪ ਬੀ ਤੇ ਸੀ ਤੁਹਾਡਾ ਕੰਪਲੀਟ ਹੋ ਗਿਆ। ਤੇ microwave ਦੇ ਵਿੱਚ ਖਾਣਾ ਗਰਮ ਕਰਨ ਲੱਗਿਆਂ ਤੁਹਾਨੂੰ ਚਾਹੀਦਾ ਹੈ ਕਿ ਤੁਸੀਂ ਗਲਾਸ ਦੇ ਕੰਟੇਨਰ, ਕੱਚ ਦੇ ਤੁਸੀਂ ਬਰਤਨ ਯੂਜ਼ ਕਰੋ। ਤੇ ਜੇ ਤੁਸੀਂ ਬਹੁਤ ਸਾਰੇ ਬਰਤਨ ਲੈ ਕੇ ਆਏ ਹੋ, ਬਹੁਤ ਸਾਰੇ ਜਿਹੜੇ ਹੀਟ ਕਰਨ ਵਾਸਤੇ ਤੁਸੀਂ ਕੰਟੇਨਰਸ ਲਏ ਹੈਗੇ ਆ, ਜਿਹਦੇ ਵਿੱਚ ਲਿਖਿਆ ਹੁੰਦਾ ਕਿ ਉਹ microwave ਸੇਫ ਹੈਗੇ ਆ, ਉਹ ਅੱਛੀ ਗੱਲ ਹੈਗੀ ਆ। ਲੇਕਿਨ ਜਦੋਂ ਵੀ ਤੁਹਾਨੂੰ ਲੱਗੇ ਕਿ ਥੋੜੇ ਹੁਣ ਖਰਾਬ ਹੋਣੇ ਸ਼ੁਰੂ ਹੋ ਗਏ ਆ, ਤਾਂ ਤੁਸੀਂ ਉਹਨਾਂ ਨੂੰ ਚੇਂਜ ਕਰ ਲਓ। ਉਹਨਾਂ ਨੂੰ ਸਿੱਟਣਾ ਨਹੀਂ ਹੈ, ਤੁਸੀਂ ਉਹਦੇ ਵਿੱਚ ਆਪਣੀ ਡਰਾਈ ਸਟੋਰੇਜ ਲਈ ਕੋਈ ਵੀ ਚੀਜ਼, ਤੁਸੀਂ ਉਹਦੇ ਵਿੱਚ ਦਾਲ ਪਾ ਲਓ, ਮਸਾਲੇ ਪਾ ਕੇ ਰੱਖ ਲਓ, so that is safe for you. ਖਾਣੇ ਨੂੰ ਢੱਕ ਕੇ ਪਕਾਓ ਤੇ ਇਸ ਦੇ ਨਾਲ ਬਹੁਤ ਜ਼ਰੂਰੀ ਹੈ ਕਿ ਸਮੇਂ-ਸਮੇਂ ਤੇ ਤੁਸੀਂ ਖਾਣੇ ਨੂੰ ਸਟਰ ਕਰਦੇ ਰਹੋ, ਉਹਨੂੰ ਹਿਲਾਉਂਦੇ ਰਹੋ, ਤਾਂ ਕਿ ਈਵਨਲੀ ਖਾਣਾ ਤੁਹਾਡਾ ਕੁੱਕ ਹੋ ਜਾਏ ਜਾਂ ਗਰਮ ਹੋ ਜਾਏ ਔਰ ਕੋਸ਼ਿਸ਼ ਕਰੋ ਕਿ ਛੋਟੀ ਕੁਆਂਟੀਟੀ ਤੁਸੀਂ ਕੁੱਕ ਕਰੋ। ਜਿਵੇਂ ਕਿ ਬਹੁਤ ਜ਼ਿਆਦਾ ਚਾਰ ਪੰਜ ਬੰਦਿਆਂ ਲਈ ਜੇ ਤੁਸੀਂ ਪੁਲਾਓ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਬਿਰਿਆਨੀ ਬਣਾਉਣਾ ਚਾਹੁੰਦੇ ਹੋ ਜਾਂ ਕੁਝ ਹੋਰ ਚੀਜ਼ ਬਣਾਉਣਾ ਚਾਹੁੰਦੇ ਹੋ, that takes more time ਤੇ ਉਹਦੇ ਨਾਲ ਥੋੜੇ ਜਿਹੇ ਨਿਊਟ੍ਰੀਐਂਟਸ ਜਿਹੜੇ ਹੈਗੇ ਉਹ ਲਾਸ ਹੁੰਦੇ ਆ। ਜੇ ਤੁਸੀਂ ਛੋਟੀ ਕੁਆਂਟੀਟੀ ਦੇ ਵਿੱਚ ਕੁੱਕ ਕਰੋਗੇ, ਉਹ ਜਲਦੀ ਵੀ ਕੁੱਕ ਹੋਏਗਾ ਤੇ ਉਹਦੇ ਨਿਊਟ੍ਰੀਸ਼ਨ ਦੇ ਵਿੱਚ ਕੋਈ ਵੀ ਕਮੀ ਨਹੀਂ ਹੋਏਗੀ। ਜੇ ਤੁਹਾਨੂੰ ਲੱਗਦਾ ਹੈ ਕਿ ਅੱਜ ਦੀ ਇਹ ਜਾਣਕਾਰੀ ਤੁਹਾਡੇ ਵਾਸਤੇ ਕੋਈ ਕੰਮ ਦੀ ਹੈ, ਤਾਂ ਤੁਸੀਂ ਇਹਨੂੰ ਐਪਰੀਸ਼ੀਏਟ ਕਰੋ, ਲਾਈਕ ਕਰੋ ਤੇ ਜੇ ਤੁਹਾਨੂੰ ਲੱਗਦਾ ਹੈ ਤੁਹਾਡੇ ਆਪਣਿਆਂ ਦੇ ਇਹ ਜਾਣਕਾਰੀ ਕੰਮ ਆ ਸਕਦੀ ਹੈ, ਤਾਂ ਤੁਸੀਂ ਇਹਨੂੰ ਸ਼ੇਅਰ ਵੀ ਕਰੋ। ਤੇ ਹੁਣ ਨਿਊਟ੍ਰੀਸ਼ਨਿਸਟ ਪੱਲਵੀ ਜੱਸਲ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ। ਧੰਨਵਾਦ।